ਫਿਰੋਜ਼ਪੁਰ ਸ਼ਹਿਰ ਦਿੱਲੀ ਗੇਟ ਵਿੱਚ ਭਰੇ ਬਾਜ਼ਾਰ 'ਚ ਤਾੜ-ਤਾੜ ਚੱਲੀਆਂ ਗੋਲੀਆਂ। ਕੁਝ ਮਾਮੂਲੀ ਅ, ਝਗੜੇ ਨੂੰ ਲੈ ਕੇ ਦੁਕਾਨਦਾਰ ਅਤੇ ਕਸਟਮਰ ਦੇ ਵਿੱਚ ਝਗੜਾ ਹੋ ਜਾਂਦਾ ਹੈ। ਔਰ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ CCTV ਰਾਹੀਂ ਅਲ ਕਿਸ ਤਰ੍ਹਾਂ ਜਿਹੜੀ ਉੱਥੇ ਬਾਜ਼ਾਰ ਦੇ ਵਿੱਚ ਹੀ ਫਾਇਰਿੰਗ ਹੁੰਦੀ ਹੈ, ਉਹ ਲੜਾਈ ਹੋ ਜਾਂਦੀ ਹੈ। ਇਹਦੇ ਵਿੱਚ ਦੋਨੋਂ ਧਿਰਾਂ ਨੂੰ ਹੀ ਨੁਕਸਾਨ ਪਹੁੰਚਦਾ ਹੈ ਔਰ ਇਹ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਇਲਾਜ ਕਰਾ ਰਹੇ ਨੇ। ਦੋਨਾਂ ਦੇ ਸਿਰ ਫਟ ਜਾਂਦੇ ਨੇ। ਦੁਕਾਨਦਾਰ ਵੱਲੋਂ ਜਿਹੜੀ ਹੈ ਉਹਨਾਂ ਦੇ ਦੋ ਬੰਦੇ ਜਿਹੜੇ ਘਾਇਲ ਹੋ ਜਾਂਦੇ ਔਰ ਦੂਜੀ ਧਿਰ ਵੱਲੋਂ ਵੀ ਇੱਕ ਬੰਦਾ ਜਿਹੜਾ ਉਹ ਘਾਇਲ ਹੋ ਜਾਂਦਾ। ਫਿਲਹਾਲ ਮੌਕੇ ਤੇ ਜਿਹੜੀ ਪਹੁੰਚੀ ਪੁਲਿਸ ਹੈ, ਉਹ ਮਾਮਲੇ ਦੀ ਜਾਂਚ ਪੜਤਾਲ ਜਿਹੜੀ ਹੈ ਉਹ ਕਰ ਰਹੀ ਹੈ।
ਗੱਲ ਗਈ।
ਬਸ ਲੇਡੀ ਨੇ ਬਿਨਾਂ ਗੱਲ ਤੋਂ ਮੁੰਡੇ ਬੁਲਾਏ ਨੇ, ਬਸ ਗੱਲ ਕੋਈ ਨਹੀਂ।
ਗੱਲ ਕੋਈ ਨਹੀਂ।
ਬਾਤ ਨਹੀਂ ਸੀਗੀ, ਸਿਰਫ ਟਰਾਈ ਕਰਨ ਗਈ, ਕੈਮਰੇ ਬੰਦ ਨੇ, ਮੁੰਡੇ ਆਂਦੇ ਨੇ, ਗੱਲ ਪੈ ਗਈ।
ਉਹਨੇ ਨਾਲ ਫਾਇਰਿੰਗ ਕੀਤੀ ਹੈ।
ਫਾਇਰਿੰਗ ਕੀਤੀ ਨਾਲ।
ਗੱਲ ਕੀ ਹੋਈ ਹੈ?
ਗੱਲ ਕੁਝ ਨਹੀਂ, ਕਸਟਮਰ ਆਇਆ ਮੇਰੇ ਕੋਲ।
ਸਮਾਨ ਲੈਂਦੇ ਪਏ ਨੇ।
ਸਮਾਨ ਲੈਂਦੇ ਪਏ ਨੇ, ਅੰਡਗਾਵਾਂ ਦਿੱਤੇ, ਕਹਿੰਦੇ ਟਰਾਈ ਕਰਨੀ, ਮੈਂ ਕਰ ਲਓ। ਮੈਂ ਬਾਹਰ ਹੀ ਉਹਨੇ ਕੈਮਰੇ ਬੰਦ ਕਰਤੇ ਨੇ, ਉਹ ਅੰਦਰ ਗਏ ਨੇ ਤੇ ਅੰਦਰ ਜਾ ਕੇ ਬਾਹਰ ਆ ਕਹਿੰਦੇ ਕੈਮਰੇ ਰੱਖੇ। ਮੈਂ ਕੋਈ ਗੱਲ ਨਹੀਂ, ਮੈਂ ਕੈਮਰੇ ਬੰਦ ਨੇ, ਗੱਲ ਖਤਮ ਹੋ ਗਈ। ਮੈਂ ਗੱਲ ਖਤਮ ਹੋ ਗਈ। ਉਹਨੇ ਬਾਹਰ ਆ ਕੇ ਮੁੰਡੇ ਬੁਲਾ ਲਏ ਨੇ। ਦੇਖੋ, ਅਗਰ ਕੋਈ ਲੜਕਾ ਆਇਆ, ਉਹ ਪਹਿਲਾਂ ਚੈੱਕ ਕਰੇਗਾ ਕਿ ਕੋਈ ਮੂਵੀ ਬਣੀ ਜਾਂ ਨਹੀਂ ਬਣੀ, ਫਿਰ ਚੈੱਕ ਕਰੋਗੇ ਨਾ। ਇਹ ਥੋੜੀ ਕਹਿੰਦੇ ਨੇ ਗੱਲ ਪੈ ਜਾਊਗੀ, ਥੋੜੀ ਕਰ ਕਰ ਦੋਗੇ।
ਹਾਂ। ਗੱਲ ਇਸ ਤਰ੍ਹਾਂ, ਕਸਟਮਰ ਸਮਾਨ ਲੈਣ ਆਇਆ, ਸਾਡੇ ਕੋਲ ਦੋ ਚਾਰ ਸਮਾਨ ਹੋਰ ਲਏ ਨੇ ਉਹਨਾਂ ਨੇ। ਇੰਨਾ ਸਮਾਨ ਲੈ ਕੇ ਤੇ ਸਾਨੂੰ ਕਹਿੰਦੀ ਲੈ ਵੀ ਅਸੀਂ ਅਰਜੈਂਟ ਟਰਾਈ ਕਰਨੀ ਕੋਈ, ਤੇ ਟਰਾਈ ਕਰਕੇ ਅਸੀਂ ਕੈਮਰੇ ਬੰਦ ਕਰਤੇ ਨੇ ਤੇ ਅੰਦਰ ਚਲੀ ਗਈ ਏ। ਅੰਦਰ ਜਾ ਕੇ ਮੈਨੂੰ ਸ਼ੌਕ ਲੱਗਾ ਜੀ। ਮੈਂ ਪੁੱਤਰ, ਤੂੰ ਮੇਰੀ ਧੀਆਂ ਵਰਗੀ ਹੈ, ਅਸੀਂ ਇਹੋ ਜਿਹਾ ਕੋਈ ਗਲਤ ਕੰਮ ਨਹੀਂ ਕੀਤਾ। ਉਸੇ ਵੇਲੇ ਇਹਨੇ ਬੰਦਿਆਂ ਨੂੰ ਬਾਹਰ ਚਲੀ ਗਈ ਏ, ਉਸੇ ਵੇਲੇ ਬੰਦੇ ਬੁਲਾਏ ਸੀ, ਉਹਨੇ ਆਣ ਕੇ ਫਾਇਰਿੰਗ ਕੀਤੀ ਏ। ਫਾਇਰਿੰਗ ਕਰਕੇ ਮੇਰੇ ਬੇਟੇ ਨੂੰ ਲੈ ਵੀ ਨਾਲ ਘਾਇਲ ਕੀਤਾ, ਨਾਲ ਦਿੱਲੀ ਸੀ ਟੋਲ ਵਾਲਾ, ਉਹਨੂੰ ਲੈ ਵੀ ਉਹਨੂੰ ਵੀ ਘਾਇਲ ਕੀਤਾ ਇਹਨਾਂ ਨੇ, ਸਿਰ ਪਾੜਿਆ ਲੈ ਵੀ ਸਾਰਿਆਂ ਨੂੰ।
ਗੱਲ ਕੀ, ਅੰਦਰ ਕੈਮਰੇ ਕਿੱਥੇ ਲੱਗੇ?
ਕੈਮਰੇ ਮੇਰੇ ਕੋਲ ਇੱਕ ਕੈਮਰਾ ਲੱਗਾ ਹੈ ਲੈ ਵੀ ਅਸੀਂ ਆਪਦੀ ਸਿਕਿਉਰਿਟੀ ਇੱਥੇ ਲਵਾਇਆ ਹੈ, ਅੰਦਰ ਗਈ ਏ, ਅਸੀਂ ਸਮਾਨ ਇਹ ਲੈ ਵੀ ਚੈੱਕ ਕਰਨਾ। ਚੈੱਕ ਕਰਕੇ ਅਸੀਂ ਕੈਮਰੇ ਬੰਦ ਕਰਤੇ ਨੇ, ਆਣ ਕੇ ਦੇਖੋ, ਕਰੋ, ਚੈੱਕ ਕਰੋ। ਅਸੀਂ ਜਦੋਂ ਉਸ ਵੇਲੇ ਹਾਂ, ਅੰਦਰ ਡਰਾਈ ਰੂਮ ਹੈਗਾ ਹੀ ਨਹੀਂ, ਅੰਦਰ ਡਰਾਈ ਰੂਮ ਹੈ ਹੀ ਨਹੀਂ।
ਦੱਸਦੇ ਨਾ, ਟਰਾਈ ਰੂਮ ਨਹੀਂ ਹੈਗਾ ਅੰਦਰ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਇੱਕ ਫਾਇਰ ਕੀਤਾ ਜੀ ਉਹਨੇ ਆਣ ਕੇ ਲੈ ਵੀ ਅਸੀਂ ਉਹਨੂੰ ਕਹਿ ਲਵੇ ਹਾਂ, ਦੋ ਫਾਇਰ ਕੀਤੇ ਆ, ਦੋ ਫਾਇਰ ਕੀਤੇ ਜੀ।
ਦੋ ਫਾਇਰ ਕੀਤੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਕੁਲਦੀਪ ਕੁਮਾਰ ਜੀ।
ਕੀ ਨਾਂ ਤੁਹਾਡਾ? ਕੀ ਸਾਰੀ ਗੱਲ ਹੋਈ ਹੈ? ਕਿੰਨੇ ਫਾਇਰ?
ਸਰ, ਇਸ ਤਰ੍ਹਾਂ ਹੈ, ਮੈਂ ਘਰ ਖਾਣਾ ਖਾਣ ਗਿਆ ਸੀ। ਮੇਰੀ ਬਿਲਕੁਲ ਇਹਨਾਂ ਦੇ ਸਾਹਮਣੇ ਦੁਕਾਨ ਹੈ, ਦਿੱਲੀ ਸਿਲਕ ਸਟੋਰ ਜੀ, ਦਿੱਲੀ ਸਿਲਕ ਸਟੋਰ।
ਹਾਂ, ਨਾਲ ਸਾਡੀ ਕੁੜੀ ਵੀ ਗਈ ਅੰਦਰ, ਨਾਲ ਸਾਡੀ ਕੁੜੀ ਵੀ ਗਈ ਅੰਦਰ।
ਆ ਕੇ ਬੱਚੇ ਬਾਹਰ ਖੜੇ ਸੀ, ਇੱਥੇ ਲੜ ਰਹੇ ਸੀ।
ਓਏ,
ਮੈਂ ਉਹਨਾਂ ਨੂੰ ਰੋਕਿਆ ਵੀ ਆਰਾਮ ਨਾਲ ਬੈਠ ਕੇ ਗੱਲ ਕਰ ਲਓ, ਕੋਈ ਗੱਲ ਨਹੀਂ। ਐਨੇ ਦਰਮਿਆਨ ਉਹਨਾਂ ਨੇ ਮੈਨੂੰ ਵੀ ਥੱਲੇ ਸੁੱਟਿਆ, ਕੁੱਟਿਆ ਕੱਟਿਆ। ਉਸ ਤੋਂ ਬਾਅਦ ਮੇਰਾ ਬੇਟਾ ਆ ਗਿਆ, ਮੈਨੂੰ ਕੁੱਟ ਪੈਂਦੀ ਵੇਖ ਕੇ ਬੇਟੇ ਨੇ ਇਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਬੇਟੇ ਦਾ ਵੀ ਸਿਰ ਪਾੜਤਾ ਇਹਨਾਂ ਨੇ। ਬਾਹਰ ਉਹ ਚੌਂਕੀਆਂ ਜਿਹੀ ਪਈਆਂ ਸੀ ਉਹ ਮਹਿੰਦੀ ਵਾਲਿਆਂ ਦੀਆਂ, ਉਹ ਸਿਰਾਂ 'ਚ ਮਾਰ ਮਾਰ ਕੇ ਇੱਥੇ ਸਿਰ ਪਾੜਤੇ। ਸ਼ਰੇਆਮ ਦੋ ਭਾਈ ਫਾਇਰ ਕੱਢੇ ਨੇ। ਅਸੀਂ ਉਹਨਾਂ ਨੂੰ ਕਿਹਾ ਜੇ ਗੋਲੀ ਮਾਰਨੀ ਤੇ ਫਿਰ ਸਿੱਧੀ ਸ਼ਰੇਆਮ ਮਾਰੋ। ਇਹ ਸ਼ਰੇਆਮ ਗੁੰਡਾਗਰਦੀ ਹੋ ਗਈ ਜੀ ਬਾਜ਼ਾਰ 'ਚ।
ਕਿੰਨੇ ਜਣੇ ਸੀ?
ਬੰਦੇ ਬਾ- ਕਾਫੀ ਜਣੇ ਸੀ, ਉਹਨਾਂ ਨੇ ਫੋਨ ਕਰਕੇ ਬੁਲਾਏ।
ਬੰਦੇ ਦਾ ਹਿਸਾਬ ਤਾਂ ਕੋਈ ਨਹੀਂ ਸੀ।
ਜਿੰਨੇ ਵੀ ਬੰਦੇ ਆਏ, ਉਸ ਤੋਂ ਬਾਅਦ ਉਹ ਸਾਰੇ ਗਲ ਪੈਂਦੇ ਰਹੇ ਨੇ ਜੀ। ਮੇਰੀ ਲੱਤ ਦੀ ਪ੍ਰੋਬਲਮ ਹੈ ਜੀ, ਮੈਨੂੰ ਵੀ ਉਹਨਾਂ ਨੇ ਥੱਲੇ ਸੁੱਟਿਆ ਤੇ ਕੁੱਟਿਆ। ਉਹ ਤਾਂ ਇੱਕ ਮੁੰਡਾ ਮੇਰੇ ਕਾਬੂ ਆ ਗਿਆ ਤੇ ਉਸ ਤੋਂ ਬਾਅਦ ਉਹੀ ਗੱਲ ਵੀ ਕੁੱਟ-ਕੁੱਟ ਕੇ ਮਤਲਬ ਬੁਰਾ ਹਾਲ ਕਰਕੇ ਸਭ ਦਾ ਚਲੇ ਗਏ ਨੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਕੋਈ?
ਕੋਈ ਹਾਂਜੀ।
ਪੁਲਿਸ ਕੰਪਲੇਂਟ ਕੀਤੀ ਕੋਈ?
ਨਹੀਂ, ਅਸੀਂ ਕੰਪਲੇਂਟ ਕੀਤੀ, ਹੁਣੇ ਆ ਗਏ ਨੇ, ਪੁਲਿਸ ਵਾਲੇ ਵੀ ਆ ਗਏ ਜੀ। ਆ ਕੇ ਗੱਲ ਕਰ ਲਓ। ਹਾਂਜੀ ਹਾਂਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਾਜਾ ਜੀ।
ਮਸਲਾ ਜੀ ਇਹੀ ਤਾਂ ਬਾਹਰ ਖੜੇ ਸੀ, ਸਾਨੂੰ ਕਿਸੇ ਨੇ ਆ ਕੇ ਦੱਸਿਆ ਕਿ ਬਾਜ਼ਾਰ 'ਚ ਗੋਲੀਆਂ ਗਾਲੀਆਂ ਚੱਲੀਆਂ ਨੇ ਜੀ, ਤੇ ਅਸੀਂ ਉਵੇਂ ਹੀ ਫਟਾਫਟ ਆਪਦੇ ਬਾਜ਼ਾਰ 'ਚੋਂ ਲੈ ਕੇ ਨਾਲ ਤਿੰਨ ਚਾਰ ਨੂੰ ਇੱਥੇ ਆਏ ਆ। ਇੱਥੇ ਆ ਕੇ ਪਤਾ ਲੱਗਿਆ ਵੀ ਸਾਹਮਣੇ ਕੋਈ ਆਪਸ 'ਚ ਲੜੇ ਨੇ ਤੇ ਸਾਹਮਣੇ ਡਾ- ਰਾਜੇ ਭਾਈ ਦੇ ਬ- ਬ- ਛੁਡਾਣ ਬੰਦੇ ਗਏ ਨੇ, ਉਹਨਾਂ ਨੇ ਕਿਰਪਾਨਾਂ ਕਿਰਪੂਨਾਂ ਮਾਰੀਆਂ ਤੇ ਗੋਲੀਆਂ ਚੱਲੀਆਂ। ਇੱਥੋਂ ਤੱਕ ਦਾ ਇੰਨੀ ਤੱਕ ਦਾ ਹੀ ਪਤਾ ਲੱਗਾ ਜੀ।
ਗੋਲੀਆਂ ਕੀ ਗੱਲ ਕੀ ਹੋਈ?
ਗੱਲ ਹਾਲੇ ਸਾਨੂੰ ਆਪ ਨਹੀਂ ਪੂਰੀ ਪਤਾ ਲੱਗੀ ਸੀ ਜੀ।
ਗੱਲ ਦਾ ਪਤਾ ਨਹੀਂ ਲੱਗਾ।
ਨਾ ਰੋਲਾ ਵੇਖ ਕੇ ਹੀ ਸਾਰੇ ਇੱਥੇ ਇਕੱਠੇ ਹੋ ਗਏ ਆ। ਹੁਣ ਅਸੀਂ ਚੱਲੇ ਹਾਂ ਥਾਣੇ ਐਸਐਚਓ ਸਾਹਿਬ ਨੂੰ ਮਿਲਣ ਤੇ ਦੋਨੇ ਪਾਰਟੀਆਂ ਹਸਪੀਟਲ ਪਹੁੰਚ ਗਈਆਂ ਹੋਈਆਂ।
ਤੇ ਬਾਜ਼ਾਰ ਫਿਰ ਬੰਦ ਕਰਤਾ?
ਬਾਜ਼ਾਰ ਇੱਕ ਵਾਰੀ ਬੰਦ ਕਰਾਤਾ ਜੀ।
ਇਹ ਕੋਈ ਦੁਕਾਨ ਦੇ ਵਿੱਚ ਕੋਈ ਲੇਡੀਜ਼ ਆਈਆਂ ਸੀ ਸਮਾਨ ਖਰੀਦਣ ਲਈ, ਉਹਨਾਂ ਦੇ ਮਗਰ ਵਾਰਸਾਂ ਨੇ ਕੋਈ ਆ ਕੇ ਦੁਕਾਨਦਾਰਾਂ ਨਾਲ ਝਗੜਾ ਕੀਤਾ, ਜਿਹੜਾ ਮੈਨੂੰ ਪਤਾ ਲੱਗਿਆ, ਤੇ ਉਹ ਤੇਰਾਂ ਜਿਹੜਿਆਂ ਦੇ ਸੱਟਾਂ ਲੱਗੀਆਂ ਉਹ ਦਾਖਲ ਨੇ ਤੇ ਕੋਈ ਹਵਾਈ ਫਾਇਰ ਬਾਰੇ ਵੀ ਖਬਰ ਲੱਗੀ। ਅਸੀਂ ਐਫ ਆਈ ਆਰ ਕਰਕੇ ਤਫਤੀਸ਼ ਕਰ ਰਹੇ ਹਾਂ, ਜੋ ਵੀ ਗੱਲ ਸਾਹਮਣੇ ਆਊਗੀ ਉਹਦੇ ਮੁਤਾਬਕ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਹੁਣ ਤੱਕ ਕਿਸੇ ਨੂੰ ਕੋਈ ਹਿਰਾਸਤ ਵਿੱਚ ਲਿਆ ਗਿਆ ਹੋਵੇ ਜਾਂ ਕੋਈ?
ਤੇ ਬਸ ਪੁਲਿਸ ਪਾਰਟੀਆਂ ਗਈਆਂ ਵੀਆਂ, ਐਫ ਆਈ ਆਰ ਦਰਜ ਕਰਨ ਲੱਗੇ ਆ। ਐਫ ਆਈ ਆਰ ਦਰਜ ਕਰਕੇ ਫਿਰ ਅੱਗੇ ਤੁਹਾਨੂੰ ਸਾਰੀ ਗੱਲ ਜਿਹੜੀ ਹੋਊਗੀ ਕਲੀਅਰ ਕਰ ਦਿੱਤੀ ਜਾਊਗੀ, ਕੀ ਵਜ੍ਹਾ ਸੀ, ਕੀ ਘਟਨਾ ਸੀ।
ਲੜਾਈ ਦਾ ਕਾਰਨ ਨਹੀਂ ਪਤਾ ਲੱਗਾ ਹਾਲੇ।
ਨਹੀਂ, ਹਜੇ ਨਹੀਂ ਪਤਾ ਲੱਗਿਆ, ਬਸ ਤਫਤੀਸ਼ ਦੌਰਾਨ ਪਤਾ ਲੱਗ ਜਾਂਦਾ ਜੀ। ਐਸ ਐਚ ਓ ਗਿਆ ਮੌਕੇ 'ਤੇ ਤੇ ਸਾਰੇ।
ਸਰ, ਉਸ ਦੀ ਕੋਈ ਸੀਸੀਟੀਵੀ ਫੁਟੇਜ ਵੀ ਆਈ ਹੈ ਸਰ?
ਹਾਂ, ਉਹ ਪੁਲਿਸ ਆਉਂਦੇ ਆ, ਪਾਰਟੀਆਂ ਗਈਆਂ ਵੀਆਂ, ਉਹ ਰੇਡ ਕਰਨਗੇ, ਬੰਦਿਆਂ ਦੇ ਮਗਰ ਗਈਆਂ ਤੇ ਆਉਂਦੇ ਤੇ ਫਿਰ ਮੈਂ ਦੇਖ ਕੇ ਤੁਹਾਨੂੰ ਅੱਗੇ।
ਸਰ, ਕਿੰਨੇ ਬੰਦੇ ਇੰਜਰਡ ਹੋਏ?
ਮੈਨੂੰ ਹਜੇ ਤੱਕ ਤਾਂ ਦੋ ਦੱਸੇ ਦੁਕਾਨਦਾਰ, ਬਾਕੀ ਦੇਖਦੇ, ਮੈਂ ਚੱਲਿਆ ਹਸਪੀਟਲ।
झगड़ा हुआ है, कितने बंदे घायल हुए?
जी, ये लड़ाई का मामला दिल्ली गेट का है, अ, जिसमें तीन पेशेंट आए हैं अभी हमारे पास, जिसमें से एक पेशेंट का नाम राघव है, दूसरे का कमल है और जो इनके विरोधी पार्टी है जिससे इनकी लड़ाई हुई है उसका नाम अंग्रेज है। उनको मैंने अभी फर्स्ट एड प्रोवाइड करा दिया है और आगे की जो कार्यवाही कार्रवाई होगी वो हम उसी हिसाब से करेंगे।
और सब क्या अ, मतलब घायल हुए हैं, कहाँ पे चोट लगी है?
हाँ जी, हाँ जी, जो अ, तीनों पेशेंट अपने पास आए हैं उनके सर में अ, चोट है। एक जो राघव हैं उनके अ, सर में तीन चोटें हैं और जो दू- अ, कमल अ, कमल जो पेशेंट आया उनके एक एक सर में चोट है। बाकी जो अ, एन- विरोधी पार्टी है उसके भी सर में एक चोट है।
तो अभी सर बिल्कुल ठीक है या कैसे हालात कैसे हैं?
अभी सर हमें उनका एग्जामिनेशन कर रहे हैं, फर्स्ट एड दे चुका है, तो अब उनका वाइटल्स वगैरह सारे चीज चेक करके उसके बाद ही अ, पता चलेगा कि इनका कितना क्रिटिकल है और टेस्ट एडवाइस करके पता चलेगा कितना क्या है।
ਅੱਛਾ, ਦੋਵੇਂ ਪਾਰਟੀਆਂ ਨੇ?
क्या जी?
ਦੋਨੋਂ ਪਾਰਟੀਆਂ ਨੇ ਜ਼ਖਮੀ ਨੇ?
हाँ, दोनों पार्टी के लोग जख्मी हैं
सर, क्या नाम है आपका?
ਕਿਆ ਨਾਮ ਆ?
सर। डॉक्टर असलम खान।